ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਚੜ੍ਹਦੀ ਕਲਾ ਚੋਂ? ਤੇ ਲਓ ਜੀ, ਅੱਜ ਦੇ ਦਿਨ ਦੀ ਕਰੀਏ ਸ਼ੁਰੂਆਤ ਲੈ ਕੇ ਉਸ ਪਰਮਾਤਮਾ ਦਾ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਚੜ੍ਹਦੀ ਕਲਾ 'ਚ ਰੱਖੇ ਸਾਨੂੰ ਵੀ ਤੇ ਸਾਨੂੰ ਦੇਖਣ ਵਾਲਿਆਂ ਨੂੰ ਵੀ। ਬਸ ਪਰਮਾਤਮਾ ਇਦਾਂ ਹੀ ਵਧੀਆ ਵਧੀਆ ਦਿਨ ਲਿਆਈ ਜਾਵੇ। ਤੇ ਚਲੋ ਅੱਜ ਦੇ ਵਲੌਗ ਨਾਲ ਬਣੇ ਰਹੋ, ਸਾਰਾ ਵਲੌਗ ਦੇਖਿਆ ਕਰੋ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਅਸੀਂ ਬਾਰ-ਬਾਰ ਹਰੇਕ ਵਲੌਗ 'ਚ ਇਹੀ ਗੱਲ ਕਹਿੰਦੇ ਆ ਤੇ ਪਰ ਤੁਸੀਂ ਕਰਦੇ ਨਹੀਂ।
<laughs> ਲਾਈਕ ਬਹੁਤ ਘੱਟ ਕਰਦੇ ਆ।
ਹਾਂ,
ਦੇਖਦੇ ਬਹੁਤ ਜਣੇ ਆ ਪਰ ਲਾਈਕ ਘੱਟ ਕਰਦੇ ਆ।
ਤੇ ਆਪਾਂ ਕੰਮ ਤਾਂ ਇਹੀ ਕਰਨਾ ਹੁਣ, ਬਸ ਤੁਸੀਂ ਦੇਖਦੇ ਆ ਅਸੀਂ ਵੀ ਤੁਸੀਂ ਕਿੰਨਾ ਕੁ ਟਾਈਮ ਹਨਾ ਨਹੀਂ ਕਰਦੇ, ਪਰ ਅਸੀਂ ਆਪਣੇ ਕੰਨੀਓਂ ਬੈਸਟ ਕਰਨ ਦੀ ਕੋਸ਼ਿਸ਼ ਕਰਾਂਗੇ। ਹਜੇ ਉਹ ਚੀਜ਼ ਤਾਂ ਸ਼ੁਰੂ ਹੋਈ ਓ ਨਹੀਂ ਹੈਗੀ ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਆ, ਕਿਉਂਕਿ ਸਾਡਾ ਹੀ ਕੰਮ ਥੋੜਾ ਲੇਟ ਚੱਲ ਰਿਹਾ ਕੰਮ, ਬਸ ਸਾਨੂੰ ਬੰਦਾ ਹੀ ਨਹੀਂ ਕੋਈ ਮਿਲ ਰਿਹਾ। ਤੇ ਬੰਦਾ ਮਿਲ ਜਾਣ ਤੋਂ ਬਸ ਫਿਰ ਉਹਦੇ ਬਾਅਦ ਦਿਖਾਉਂਦੇ ਆ ਤੁਹਾਨੂੰ ਆਪਾਂ ਵੀ ਕਰਨਾ ਕੀ ਆਪਾਂ।
ਮਤਲਬ ਅਗਲੇ ਮਹੀਨੇ ਤੋਂ ਮੰਨ ਕੇ ਚੱਲੋ ਹਨਾ।
ਹਾਂ, ਅਗਲੇ ਮਹੀਨੇ ਚ ਆਪਾਂ ਕਰ ਦਾਂਗੇ।
ਅਗਲੇ ਮਹੀਨੇ ਚ ਕਰ ਦੂੰਗੇ ਸਟਾਰਟਿੰਗ ਤੇ ਤੁਹਾਨੂੰ ਜ਼ਰੂਰ ਕੁਝ
ਨਾ, ਅਗਲਾ ਮਹੀਨਾ ਤਾਂ ਸ਼ੁਰੂ ਹੋ ਗਿਆ ਹੁਣ, ਆਹ ਮਹੀਨੇ 'ਚ ਕਰ ਦਾਂਗੇ ਸਟਾਰਟਿੰਗ।
ਆਹ ਮਹੀਨੇ ਦੇ ਐਂਡ 'ਚ ਮੰਨ ਕੇ ਚੱਲੋ।
ਐਂਡ ਵੀ ਕਾਹਨੂੰ ਯਾਰ, ਆਹ 10 ਦਿਨ ਲੱਗਣੇ ਮਸੀਂ, ਐਂਡ ਕਾਹਨੂੰ?
10 ਦਿਨ।
ਹੋਰ?
ਚਲੋ ਹੁਣ ਇਹਨਾਂ ਨੂੰ ਪਤਾ, ਬਾਕੀ ਤਾਂ ਵੈਸੇ ਮੇਰੇ ਹਿਸਾਬ ਨਾਲ ਵੀ ਆ ਮਹੀਨੇ ਦੇ ਐਂਡ 'ਚ ਤੇ ਤੁਹਾਨੂੰ ਉਸ ਤੋਂ ਬਾਅਦ ਵਧੀਆ ਵਧੀਆ।
ਇੰਨਾ ਲੰਬਾ ਟਾਈਮ ਨਹੀਂ ਵੇਟ ਕਰਾਉਣੀ ਹੈਗੀ ਆਪਾਂ ਨੇ।
ਅੱਛਾ, ਬਹੁਤ ਟਾਈਮ ਹੋ ਗਿਆ ਵੇਟ ਕਰਦੇ ਨੂੰ, 2 ਮਹੀਨੇ ਹੋ ਗਏ। ਨਾ, 2 ਮਹੀਨੇ 15 ਦਿਨ ਹੋਏ ਆ ਜੀ।
15 ਦਿਨ, ਚਲੋ ਉਦਾਂ ਵੀ ਟਾਈਮ ਤਾਂ ਹੋ ਹੀ ਗਿਆ। ਤੇ ਬਸ ਤੁਸੀਂ ਪਿਆਰ ਦਿਓ ਵੱਧ ਤੇ ਵੱਧ ਹਨਾ।
ਵੱਧ ਤੋਂ ਵੱਧ ਸਪੋਰਟ ਕਰੋ ਜੀ, ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰੀਏ, ਵਧੀਆ ਕੁਝ ਕਰਨ ਦੀ ਕੋਸ਼ਿਸ਼ ਕਰਦੇ ਹਾਂ ਹਨਾ।
ਸਾਨੂੰ ਇੱਕ ਗੱਲ ਹੋਰ ਦੱਸਿਓ ਵੀ ਤੁਸੀਂ ਗੁਰਦੁਆਰਾ ਸਾਹਿਬ ਦੀ ਵੀਡੀਓ ਦੇਖਣੀ ਤੁਹਾਨੂੰ ਚੰਗੀ ਲੱਗਦੀ ਹੈ? ਵੀ ਜੇ ਤਾਂ ਤੁਸੀਂ ਕਹੋਗੇ ਹਨਾ, ਤਾਂ ਤਾਂ ਅਸੀਂ ਗੁਰਦੁਆਰਾ ਸਾਹਿਬ ਦੀ ਵੀਡੀਓ ਬਣਾਇਆ ਕਰੀਏ ਹਨਾ। ਫਿਰ ਤਾਂ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਜਿਹੜੇ ਅਸੀਂ ਵੀ ਕਦੇ ਨਹੀਂ ਦੇਖੇ ਹਨਾ, ਉੱਥੇ ਵੀ ਜਾ ਜਾ ਕੇ ਵੀਡੀਓ ਬਣਾਵਾਂਗੇ। ਬਸ ਸਾਨੂੰ ਇਹ ਚੀਜ਼ ਦਾ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ, ਵੀ ਜੇ ਤੁਹਾਨੂੰ ਵਧੀਆ ਲੱਗਦੀਆਂ ਇਹ ਵੀਡੀਓ ਤਾਂ ਵੀ ਦੱਸਿਓ। ਬਾਕੀ ਚਲੋ ਆਪਣਾ ਕੰਮ ਜਿਹੜਾ ਕਰਨਾ ਉਹ ਤਾਂ ਆਪਾਂ ਕਰਨਾ ਹੀ।
ਹਾਂਜੀ, ਬਾਕੀ ਗੁਰਦੁਆਰਾ ਸਾਹਿਬ ਤਾਂ ਚਲੋ ਅਸੀਂ ਜਾਂਦੇ ਹੀ ਰਹਿੰਦੇ ਆ ਸੰਡੇ ਨੂੰ, ਤੇ ਜੇ ਤੁਹਾਨੂੰ ਵੀ ਠੀਕ ਲੱਗਦਾ ਤਾਂ ਅਸੀਂ ਉਹ ਵਲੌਗ ਪਾ ਦਿਆ ਕਰਾਂਗੇ, ਨਹੀਂ ਫਿਰ ਅਸੀਂ ਰਹਿਣ ਦੂੰਗੇ ਹਨਾ।
ਨਾ ਨਾ, ਉਹ ਗੁਰਦੁਆਰਾ ਸਾਹਿਬ ਦੀ ਨਹੀਂ, ਆਪਾਂ ਜਿਵੇਂ ਨਵੇਂ ਗੁਰਦੁਆਰਾ ਸਾਹਿਬ ਜਿੱਥੇ ਅਸੀਂ ਵੀ ਕਦੇ ਨਹੀਂ ਗਏ ਹੈਗੇ।
ਉਹੀ ਹੈ ਨਾ ਵੀ ਅਸੀਂ ਹੁਣ ਸਟਾਰਟ ਕਰਿਆ ਕਿਉਂਕਿ ਚਲੋ ਸਾਡੇ ਨਾਲ ਇਹ ਮੈਂਬਰ ਗੱਡੀ ਸਾਡੀ ਜੁੜੀ ਆ ਹਨਾ, ਤੇ ਇਹਦੇ ਕਰਕੇ ਹੀ ਅਸੀਂ ਗੁਰਦੁਆਰਾ ਸਾਹਿਬ ਸਾਰੇ ਦੇਖਣੇ ਆ। ਸਾਡੇ ਮਨ ਦੀ ਇੱਛਾ ਸੀਗੀ ਵੀ ਅਸੀਂ ਦੇਖਣਾ।
ਤਾਂ ਸਾਰਾ ਸਾਰਾ ਇੰਡੀਆ ਘੁੰਮਣ ਨੂੰ ਫਿਰਦੇ ਆ।
ਵੀ ਸਾਡੇ ਮਨ ਦੀ ਤਮੰਨਾ ਇਹੀ ਹੈ ਵੀ ਅਸੀਂ ਜਿੱਥੇ ਨਹੀਂ ਵੀ ਗਏ ਉੱਥੇ ਵੀ ਜਾ ਕੇ ਆਈਏ ਹਨਾ। ਤੇ ਬਸ ਤੁਸੀਂ ਸਪੋਰਟ ਕਰਦੇ ਰਹੋ। ਜੇ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦੀ ਵੀਡੀਓ ਵਧੀਆ ਲੱਗਦੀ ਹੈ ਜਾਂ ਵਲੌਗ ਵਧੀਆ ਲੱਗਦਾ ਹੈ ਤਾਂ ਤੁਸੀਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਫਿਰ ਅਸੀਂ ਪਾ ਦਿਆ ਕਰੂੰਗੇ, ਨਹੀਂ ਫਿਰ ਅਸੀਂ ਉਹ ਵਲੌਗ ਨਹੀਂ ਪਾਉਂਗੇ ਹਨਾ।
ਤੇ ਅਸੀਂ ਖੁਦ ਆਪ ਦਰਸ਼ਨ ਕਰਨ ਜਾਇਆ ਕਰੂੰਗੇ ਗੁਰੂ ਘਰ ਦੇ। ਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਬਾਕੀ ਤੁਸੀਂ ਵਲੌਗ ਨਾਲ ਬਣੇ ਰਹੋ। ਹੁਣ ਚੱਲੇ ਆ ਜੀ ਅਸੀਂ ਬੁਟੀਕ ਤੇ, ਤੇ ਉਸ ਤੋਂ ਬਾਅਦ ਕਰਕੇ ਕੰਮ ਤੇ ਤੁਹਾਨੂੰ ਦਿਖਾਉਂਦੇ ਆ ਅੱਜ ਕਿੱਥੇ ਕਿੱਥੇ ਜਾਂਦੇ ਆ, ਕੀ ਕੀ ਕਰਦੇ ਆ, ਹਨਾ। ਕੀ ਲੱਤਾ ਪੁੰਨੇ ਨੇ? ਇੱਧਰ ਦੇਖੋ।
ਸਾਈਕਲ।
ਨਵੀਂ ਸਾਈਕਲ ਲੈ ਲਈ।
ਲਓ ਜੀ, ਪੁੰਨੇ ਨੂੰ ਦਵਾਤੀ ਨਵੀਂ ਸਾਈਕਲ ਹੀ। ਬਹੁਤ ਟਾਈਮ ਦੀ ਕਹਿੰਦੀ ਸੀ ਵਿਚਾਰੀ, ਹਨਾ। ਆਹ ਦਿਓ ਸਾਰੇ ਪੁੰਨੀ ਨੂੰ ਵਧਾਈਆਂ।
ਪੁੰਨੀ ਦੀ ਨਵੀਂ ਗੱਡੀ ਆ ਗਈ ਹੈ ਨਾ।
ਬਹੁਤ ਟਾਈਮ ਦੀ ਕਹਿੰਦੀ ਸੀ, ਅਸੀਂ ਅੱਜ ਮੈਂ ਚਲੋ ਦਵਾਈ ਦਿੰਦੇ ਹਾਂ।
ਖੁਸ਼ ਆ?
ਭੰਗੜਾ ਪਾ ਕੇ ਦਿਖਾ, ਭੰਗੜਾ ਪਾ ਕੇ ਦਿਖਾ। ਬੈਠੋ।
Red red matching matching. ਲੋ ਜੀ ਦੋਸਤੋ, ਅਰਸ਼ਲੀਨ ਕੌਰ ਦੀ ਅਸੀਂ ਗੱਡੀ ਲੈ ਲਈ ਤੇ ਬਾਠ ਸਾਹਿਬ ਜੀ ਲਈ ਜਾਂਦੇ ਆ। ਅਰਸ਼ਲੀਨ ਬਹੁਤ ਜ਼ਿਆਦਾ ਖੁਸ਼ ਹੈ ਅੱਜ। ਕਾਫੀ ਟਾਈਮ ਦੀ ਕਹਿੰਦੀ ਸੀ, ਮੰਮਾ ਮੈਨੂੰ ਸਾਈਕਲ ਹੀ ਲੈ ਕੇ ਦੇ ਦਿਓ, ਤੇ ਅਸੀਂ ਸੋਚਿਆ ਵੀ ਅੱਜ ਲੈ ਕੇ ਦੇ ਦਿੰਦੇ ਆ। ਲੋ ਜੀ, ਇਹ ਹੈ ਜੀ ਅਰਸ਼ਲੀਨ ਕੌਰ ਦੀ ਗੱਡੀ, ਨਵੀਂ ਗੱਡੀ। ਗੁੱਡੀ ਵੀ ਵਿੱਚ ਪਈ ਆ।
ਠੀਕ ਹੈ, ਸੋਹਣੀ ਆ, ਹੁਣ ਦੱਸ ਦੇ।
ਬਸ ਰੱਖ ਦੀ ਉੱਥੇ। ਚਲੋ ਫਿਰ। ਹੈਂ, ਸੋਹਣੀ ਆ। ਲੋ ਜੀ, ਭੱਜੀ ਫਿਰਦੀ ਹੈ ਤਾਂ ਖੁਸ਼ ਹੈ ਅੱਜ, ਬਹੁਤ ਜ਼ਿਆਦਾ ਖੁਸ਼ ਹੈ। ਚਲੋ ਬੈਠੋ ਗੱਡੀ 'ਚ, ਛਾਲ ਮਾਰ ਕੇ। ਨੰਨਾ ਜਿਹਾ ਅੱਜ ਖੁਸ਼ ਆ ਨਾ। ਲੋ ਜੀ ਦੋਸਤੋ, ਪਹਿਲਾਂ ਆਉਂਦੀ ਸਾਰ ਇਹਨੂੰ ਅਸੀਂ ਸਾਈਕਲ ਹੀ ਦਵਾਈ, ਕਿਉਂਕਿ ਬਹੁਤ ਟਾਈਮ ਹੋ ਗਿਆ ਤਾ ਨਾ ਇਹਨੂੰ, 15 ਦਿਨ ਹੋ ਗਏ ਘੱਟੋ ਘੱਟ ਕਹਿੰਦੀ ਨੂੰ, ਹਨਾ।
15 ਦਿਨ ਤੋਂ ਜ਼ਿਆਦਾ ਹੀ ਹੋ ਗਿਆ।
15 ਦਿਨ ਤੋਂ ਵੀ ਜ਼ਿਆਦਾ ਹੀ ਹੋ ਗਏ ਹੋਣੇ ਆ। ਸਾਈਕਲ ਹੀ ਲੈਣੀ ਆ, ਸਾਈਕਲ ਹੀ ਲੈਣੀ ਆ। ਅਸੀਂ ਸੋਚਿਆ ਵੀ ਚਲੋ ਅੱਜ ਦਵਾਈ ਦਿੰਦੇ ਆ, ਪਰ ਬਹੁਤ ਸੋਹਣੀ ਸਾਈਕਲ ਹੀ ਆ, ਹਨਾ। ਤੇ ਬਾਕੀ ਤੁਹਾਨੂੰ ਅਸੀਂ ਸ਼ਾਪ ਤੇ ਜਾ ਕੇ ਦਿਖਾਉਣੇ ਆ ਕੱਲੀ ਕੱਲੀ ਚੀਜ਼ ਦੀ ਵੀ, ਤੇ ਤੁਹਾਨੂੰ ਪ੍ਰਾਈਸ ਵੀ ਦੱਸਦੇ ਆ ਵੀ ਕਿੰਨੇ ਦੀ ਆਈ ਆ ਇਹ। ਬਹੁਤ ਵਧੀਆ ਪ੍ਰਾਈਸ ਨਾਲ ਮਿਲ ਗਈ।
ਉਹ ਦੂਈਆਂ ਤਾਂ ਟੁੱਟ ਜਾਂਦੀਆਂ।
ਹਾਂਜੀ, ਉਹ ਇੱਕ ਨੇ ਨੂੰ ਅਸੀਂ ਪਹਿਲਾਂ ਲੈ ਕੇ ਦਿੱਤੀ ਸੀਗੀ, ਉਹ 500 ਦੀ ਆਈ ਤੀ ਸਾਈਕਲ ਹੀ।
ਹਾਂ, ਇਹ ਆਏ ਆ ਵੀ ਟੁੱਟਦੀ ਨਹੀਂ ਹੈਗੀ ਇਹ।
ਉਹ ਪਲਾਸਟਿਕ ਦੀ, ਕਿਉਂਕਿ ਜਿਹੜੇ ਸਭ ਤੋਂ ਜ਼ਿਆਦਾ ਛੋਟੇ ਬੱਚੇ ਚਲਾਉਂਦੇ ਆ, ਜਿਵੇਂ ਕੋਈ 2 ਸਾਲ ਦਾ, ਹਨਾ, 2-3 ਸਾਲ ਦੇ ਬੱਚੇ ਚਲਾਉਂਦੇ ਆ। ਤੇ ਅਸੀਂ ਸੋਚਿਆ ਵੀ ਚਲੋ ਹੁਣ ਇਹ ਵੱਡੀ ਵੀ ਹੋ ਗਈ, ਚਲੋ ਥੋੜੀ ਵੱਡੀ ਲੈ ਕੇ ਦੇ ਦਿੰਦੇ ਆ, ਵੀ ਥੋੜਾ ਟਾਈਮ 2 ਸਾਲ ਹੋਰ ਚਲਾਈ ਜਾਊਗੀ, ਹਨਾ।
Do wear your seat belt for a safe drive.
ਉਹ ਤੋਂ ਬਾਅਦ ਫਿਰ ਦੇਖਦੇ ਆ, ਬੜੀ ਲੈ ਕੇ ਦੇ ਦੂੰਗੇ।
Do wear
ਤੇ ਲੱਗਦਾ ਵੀ ਹੁਣ ਗੁਰਸਾਹਿਬ ਵੀ ਗਾਹ ਪਾਊਗਾ ਵੀ ਮੈਨੂੰ ਵੀ ਲੈ ਕੇ ਦਿਓ, ਜਿਵੇਂ ਮਰਜ਼ੀ ਕਰੋ।
ਉਹਦੀ ਮਿੱਥੀ ਹੋਈ ਹੈ ਜੀ ਉਹਦੇ ਬਰਥਡੇ ਨੂੰ, ਬਰਥਡੇ ਨੂੰ ਦਵਾਉਂਗੇ ਉਹਨੂੰ।
ਅਸੀਂ ਹਾਂਜੀ, ਵੀ ਬਰਥਡੇ ਨੂੰ ਦਵਾਂਗੇ ਲੈ ਕੇ।
ਦੇਖਦੇ ਆ ਜੇ ਉਹਨੇ ਗਾਹ ਪਾਇਆ ਸਾਰਾ, ਪਹਿਲਾਂ ਹੀ ਦਵਾਉਣੀ ਪੈਣੀ ਹੈ।
ਹਾਂ, ਪਰ ਵੈਸੇ ਦੇਖੀ, ਮੈਂ ਤਾਂ ਆਹੀ ਸੋਚਦੀ ਸੀ ਵੀ ਬਰਥਡੇ ਨੂੰ ਕੋਈ ਅਲੱਗ ਜਿਹੀ ਚੀਜ਼ ਹੋ ਜਾਂਦੀ ਹਨਾ।
ਚਲੋ ਕਦੇ ਕਦੇ ਤਾਂ ਬੱਚਿਆਂ ਦੀਆਂ ਰੀਝਾਂ ਪੂਰੀਆਂ
ਕਰਨੀਆਂ ਚਾਹੀਦੀਆਂ, ਕਿਉਂਕਿ ਆਪਾਂ ਕਮਾਈ ਕਰਦੇ ਆ ਨਾ।
ਦੇਖ ਲਓ, ਇਹਨੂੰ ਮੰਗਦੇ ਨੂੰ ਮੈਂ ਕਹਿੰਦਾ ਵੀ 2-3 ਮਹੀਨੇ ਹੋ ਗਏ ਸਾਈਕਲ ਹੀ, ਪਰ ਅਸੀਂ ਦਵਾਈ ਨਹੀਂ ਹਨਾ, ਕਿਉਂਕਿ ਜੇ ਆਪਾਂ ਜਦੇ ਦਵਾ ਦਿੰਦੇ ਆ ਵੀ ਹਾਂ ਮੂੰਹੋਂ ਕੱਢੀ ਨਹੀਂ ਤੇ ਦਵਾਤੀ, ਫਿਰ ਬੱਚੇ ਦੀਆਂ ਆਦਤਾਂ ਖਰਾਬ ਹੁੰਦੀਆਂ।
2-3 ਮਹੀਨੇ, ਹਾਂਜੀ।
ਤੇ ਹੁਣ ਜਾ ਕੇ ਅਸੀਂ ਇਹਨੂੰ ਦਵਾਈ ਆ।
ਹਾਂਜੀ।
ਤੇ ਇੱਕਣੇ ਉਹਨੂੰ ਸਾਹਿਬ ਨੂੰ, ਉਹਨੂੰ ਕਹਿੰਦੇ ਨੂੰ ਬਹੁਤ ਟਾਈਮ ਹੋ ਗਿਆ ਸਾਈਕਲ ਹੀ, ਉਹਨੂੰ ਕਿਹਾ ਹੋਇਆ ਵੀ ਤੇਰੇ ਬਰਥਡੇ ਨੂੰ ਮਿਲੂਗੀ ਤੈਨੂੰ।
ਸਾਲ ਹੋ ਗਿਆ ਉਹਨੂੰ ਤਾਂ ਕਹਿੰਦੇ ਨੂੰ ਹਨਾ।
ਉਹਨੂੰ ਤਾਂ ਵਿਚਾਰੇ ਨੂੰ ਗੱਦਾ ਹੀ ਹੋ ਗਿਆ ਹਨਾ। ਤੇ ਸਾਡੇ ਬੱਚੇ ਇਦਾਂ ਦੇ ਆ ਵੀ ਇੱਕ ਵਾਰ ਜਿਹੜੀ ਗੱਲ ਕਹਿਤੀ ਉਹ ਕਣੇ ਮੰਨ ਲੈਣੀ ਆ ਵੀ ਹਾਂ ਠੀਕ ਆ। ਐ ਨਹੀਂ ਵੀ ਹਨਾ ਵੀ ਬੱਚਿਆਂ ਨੂੰ ਗਾਹ ਪਾ ਲੈਣਾ ਜੀ, ਮੈਂ ਨਹੀਂ ਜਾਂ ਮੈਂ ਤਾਂ ਹੁਣੇ ਲੈਣੀ ਆ, ਮੈਂ ਤਾਂ ਹੁਣੇ ਲੈਣੀ ਆ। ਕਦੇ ਇਹ ਚੀਜ਼ ਨੂੰ ਕਦੇ ਨਹੀਂ ਸਾਡੇ ਬੱਚਿਆਂ ਨੇ ਸਾਨੂੰ ਤੰਗ ਕਰਿਆ ਹਨਾ।
ਤੇ ਉਹਦੇ ਕਰਕੇ
ਜਿੱਥੇ ਕਹਿਤਾ, ਜੇ ਕਹਿਤਾ ਵੀ ਇੱਥੇ ਬੈਠਣਾ ਤਾਂ ਉੱਥੇ ਹੀ ਬੈਠਣਗੇ, ਐ ਨਹੀਂ ਵੀ ਹਾਂ ਇੱਥੇ ਤੇ ਇੱਧਰ ਉੱਧਰ ਹਿੱਲ ਜਾਣਗੇ ਕਿਸੇ ਪਾਸੇ। ਇਹ ਸਿਫਤ ਆ ਸਾਡੇ ਨੰਨੇ ਮੁੰਨਿਆਂ ਦੀ।
ਤੇ ਬਾਕੀ ਦੋਸਤੋ, ਇਦਾਂ ਹੁੰਦਾ ਨਾ ਵੀ ਬੱਚਾ ਜਦੋਂ ਜਿੱਦ ਕਰਦਾ ਹੋਵੇ, ਜੇ ਆਪਾਂ ਲੈ ਕੇ ਦੇ ਦਾਂਗੇ, ਫਿਰ ਬੱਚਾ ਹੋਰ ਜਿੱਦ ਕਰਦਾ ਨਾ ਵੀ ਮੈਨੂੰ ਆਹ ਚੀਜ਼ ਲੈ ਕੇ ਦਿਓ। ਪਰ ਅਸੀਂ ਸੋਚਦੇ ਹਾਂ ਵੀ ਇਹਨਾਂ ਦੀ ਜਿੱਦ ਨਾ ਪੁਗਾਓ ਕਦੇ ਵੀ, ਅੱਗੇ ਪਿੱਛੇ ਟਾਈਮ ਕਰ ਦਿਓ। ਹਾਂ, ਚੀਜ਼ ਤਾਂ ਲੈ ਕੇ ਦੇਣੀ ਹੁੰਦੀ ਹੈ ਨਾ, ਪੇਰੈਂਟਸ ਦਾ ਫਰਜ਼ ਹੁੰਦਾ ਨਾ, ਆਪਾਂ ਕਹਿ ਦਿੰਦੇ ਵੀ ਹਾਂ ਆਪਾਂ ਇਹ ਚੀਜ਼ ਲੈ ਕੇ ਦਵਾਂਗੇ। ਪਰ ਇੱਕ ਹੁੰਦਾ ਵੀ ਨਾ ਚਲੋ ਆਪਾਂ ਕਮਾਈ ਕਰਦੇ ਆ, ਬੱਚਿਆਂ ਵਾਸਤੇ ਹੀ ਕਰਦੇ ਆ ਹਨਾ, ਵੈਸੇ ਲੈ ਕੇ ਕੁਝ ਨਹੀਂ ਜਾਣਾ, ਆਉਣ ਵਾਲੇ ਕੱਲ ਦਾ ਕੋਈ ਪਤਾ ਨਹੀਂ ਕਿਵੇਂ ਦਾ ਹੋਊਗਾ ਕਿਵੇਂ ਦਾ ਨਹੀਂ ਹਨਾ। ਪਰ ਬੱਚਿਆਂ ਦੀ ਰੀਝ ਪੂਰੀ ਕਰ ਵੀ ਦੇਣੀ ਚਾਹੀਦੀ ਆ। ਹਾਲ ਦੀ ਘੜੀ ਬੱਚੇ ਠੀਕ ਆ, ਬਾਕੀ ਕੱਲ੍ਹ ਨੂੰ ਵੱਡੇ ਹੋਣਾ ਏ, ਚਲੋ ਜਿੱਦਾਂ ਦੇ ਵੀ ਹੋਏ ਆ।
ਜਿਹੜੀ ਕਦੇ ਕਦੇ ਚੀਜ਼ ਦਵਾਉਣ ਨਾਲ ਹਨਾ ਆਪਾਂ ਨੂੰ ਵੀ ਖੁਸ਼ੀ ਮਿਲਦੀ ਬੱਚੇ ਨੂੰ ਆਪਾਂ ਨੇ ਕੋਈ ਚੀਜ਼ ਦਵਾਈ।
ਖੁਸ਼ੀ ਮਿਲਦੀ ਆ। ਹਾਂਜੀ।
ਜੇ ਹੁਣ ਇਹੀ ਇਹਨੇ ਗਾਹ ਪਾ ਕੇ ਲਈ ਹੁੰਦੀ ਆ ਨਾ, ਤਾਂ ਆਪਾਂ ਨੂੰ ਵੀ ਖੁਸ਼ੀ ਨਹੀਂ ਹੁੰਦੀ ਹੈਗੀ, ਹਾਂ ਵੀ ਇਹਨੇ ਕਿਵੇਂ ਗਾਹ ਪਾ ਕੇ ਲਈ ਆ, ਵੀ ਮੈਂ ਤਾਂ ਲੈਣੀ ਓ ਆ ਜੀ, ਮੈਂ ਤਾਂ ਹੁਣੇ ਲੈਣੀ ਆ ਜੀ। ਇਹ ਗੱਲ ਬਹੁਤ ਵਧੀਆ ਲੱਗਦੀ ਆ ਤੇ ਆਪਣੇ ਆਪ ਨੂੰ ਵੀ ਉਹ ਹੁੰਦਾ ਵੀ ਹਾਂ ਸਾਡੇ ਬੱਚੇ ਇਦਾਂ ਦੇ ਹਨਾ ਚੰਗੇ ਆ। ਚਲੋ ਹੁਣ ਸਹੀ ਆ, ਬਾਕੀ ਬਾਅਦ ਦਾ ਕਿਹਨੇ ਦੇਖਿਆ, ਤੇ ਚਲੋ ਠੀਕ ਹੈ ਜੀ, ਸਾਰਿਆਂ ਦੀਆਂ ਰੀਝਾਂ ਰੱਬ ਇਦਾਂ ਹੀ ਪੂਰੀਆਂ ਕਰੇ।
ਬਾਅਦ ਚ ਤਾਂ ਕਿਹਨੇ ਦੇਖਿਆ। ਹਾਂਜੀ।
ਅਸੀਂ ਤਾਂ ਕਹਿੰਦੇ ਹਾਂ ਸਾਰੇ ਬੱਚਿਆਂ ਦੀਆਂ ਰੀਝਾਂ ਇਦਾਂ ਹੀ ਪੂਰੀਆਂ ਹੋਣ, ਸਾਰੇ ਮਾਪੇ ਇਦਾਂ ਹੀ ਪੂਰੀਆਂ ਕਰਨ ਜੋਗੇ ਹੋਣ ਹਨਾ। ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ।
ਤੇ ਬਾਕੀ ਹੁਣ ਅਸੀਂ ਪਹੁੰਚ ਗਏ ਜੀ ਬੁਟੀਕ ਤੇ। ਪਹਿਲਾਂ ਅਸੀਂ ਸ਼ਟਰ ਚੱਕ ਕੇ ਗਏ ਸੀਗੇ ਤੇ ਹੁਣ ਕਰਦੇ ਹਾਂ ਸਾਫ ਸਫਾਈ ਆ ਤੇ ਕੱਢਦੇ ਹਾਂ ਸਮਾਨ, ਤੇ ਫਿਰ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਪੂਰੀ ਸਾਈਕਲ ਹੀ ਹਨਾ, ਪੂਰੀ ਸਾਈਕਲ ਹੀ ਚਲਾ ਕੇ ਵੀ ਦਿਖਾਊਗਾ ਮੁੰਨਾ ਸਿੰਘ ਤੇ ਵੀ ਕਿੱਦਾਂ ਚੱਲਦੀ ਆ ਹਨਾ।
ਪੁੰਨਾ ਬਹੁਤ ਖੁਸ਼ ਹੋਊਗਾ, ਦੇਖਿਓ।
ਲੋ ਜੀ, ਅਰਸ਼ਲੀਨ ਬਹੁਤ ਖੁਸ਼ ਆ।
ਆ ਗਈ, ਪੁੰਨੀ ਦੀ ਸਾਈਕਲ ਹੀ ਆ ਗਈ। ਟੈਂ ਟੈਂ ਟੈਂ।
ਮੈਂ ਅਰਸ਼ਲੀਨ ਕੌਰ ਕਹੀ ਜਾਂਦੀ, ਤੁਸੀਂ ਪੁੰਨੀ ਪੁੰਨੀ ਕਹੀ ਜਾਂਦੇ।
ਇਸ਼, ਇਹ ਸਾਡੀ ਤਾਂ ਪੁੰਨੀ ਆ ਬਈ, ਹਨਾ ਵੀ। ਪੁੰਨੀ ਦੀ ਸਾਈਕਲ ਹੀ ਦੇਖੋ ਜੀ, ਕਿੰਨੀ ਸੋਹਣੀ ਸਾਈਕਲ ਹੀ ਆ ਜੀ ਪੁੰਨੀ ਦੀ।
ਬਹੁਤ ਸੋਹਣੀ ਆ ਨਾ।
ਖੋਲਦੇ ਆ। ਆ ਦੇਖੋ, ਪਾਣੀ ਵਾਲੀ ਬੋਤਲ ਲੱਗੀ ਹੋਈ ਆ ਪਿੱਛੇ, ਹੈ ਨਾ? ਆ ਦੇਖੋ ਕਿੰਨੀ ਸੋਹਣੀ ਬੋਤਲ ਆ।
ਕਿੰਨੀ ਸੋਹਣੀ ਬੋਤਲ ਆ ਨਾ।
ਆ ਟੱਲੀਆਂ ਆ, ਸਾਰਿਆਂ ਨਾਲੋਂ ਵਧੀਆ ਚੀਜ਼ ਆ, ਨਵੇਂ ਸਟਾਈਲ ਦੀ ਟੱਲੀ ਆਉਣ ਲੱਗ ਗਈ ਆ, ਦੇਖੋ ਲੈ।
ਲੈ।
ਇਹ ਕਿੰਨੀ ਕੁ?
ਉਹ ਤਾਂ ਹੀ ਇਹ ਛਾਲਾਂ ਮਾਰਨ ਲੱਗ ਗਈ। ਮੈਂ ਕਿਹਾ ਵੀ ਛਾਲਾਂ ਕਾਹਤੇ ਮਾਰਦੀ ਆ, ਵੀ ਸਾਈਕਲ ਹੀ ਲੱਗਦਾ ਵੀ ਆ ਗਈ ਇਹਦੀ ਬਾਹਰ ਤੇ।
ਲੋ ਜੀ, ਕਰੀਏ, ਖੋਲ ਦਈਏ ਲਿਫਾਫੇ ਲਫੂਫੇ ਜਿਹੇ ਇਹਦੇ।
ਉਹ ਤਾਂ ਵਾਹਿਗੁਰੂ ਦਾ ਨਾਂ ਲੈ ਕੇ ਉੱਪਰ ਬੈਠਿਓ, ਠੀਕ ਆ? ਆਪਣੇ ਕੋਲ ਤੇਲ ਤਾਂ ਹੈ ਨਹੀਂ, ਤਾਂ ਨਹੀਂ ਅਸੀਂ ਇਹਦੀ ਗੱਡੀ ਦਾ ਵੀ ਤੇਲ ਚੋਣਾ ਤਾਂ, ਕਿਉਂਕਿ ਨਾ ਆਪਾਂ ਛੋਟੀ ਜਿਹੀ ਚੀਜ਼ ਲੈਂਦੇ ਆ ਨਾ, ਉਹਦਾ ਸਵਾਗਤ ਕਰਨਾ ਆਪਣਾ ਬਣਦਾ ਏ, ਹਨਾ?
ਖੁਸ਼ੀਆਂ ਹੈ, ਛੋਟੀਆਂ ਛੋਟੀਆਂ ਖੁਸ਼ੀਆਂ ਹੈ। ਇਹੀ ਹੈ ਕੁਛ ਜ਼ਿੰਦਗੀ 'ਚ, ਹੋਰ ਕਿਆ ਹੈ। ਚਲੋ, ਲੋ ਜੀ।
ਚਲੋ ਜੀ, ਵਾਹਿਗੁਰੂ ਦਾ ਨਾਮ ਲੈ ਕੇ ਬੈਠੋ ਪੁੱਤ ਉੱਪਰ। ਇਹ ਢਿੱਲੀ ਕਾਹਤੇ ਆ?
ਉਹ ਪਤਾ ਨਹੀਂ ਕਿਆ, ਇੱਕਣੇ ਰਹੂਗੀ ਇਹ। ਟਾਈਟ ਕਰਨੀ ਚਾਹੀਦੀ ਸੀ।
ਲੋ ਜੀ, ਸਾਡੀ ਕੰਨਿਆ ਕੰਨਿਆ ਦੇਵੀ ਬੈਠ ਗਈ।
ਪੁੱਠੀ ਹੈ, ਖੜ ਜਾਓ। ਆਏ।
ਸਾਡੀ ਕੰਨਿਆ ਦੇਵੀ ਬੈਠ ਗਈ।
Very good.
Clapping.
ਪੁੰਨੀ ਦੀ ਸੋਹਣੀ ਜਿਹੀ ਸਾਈਕਲ ਹੀ ਆ ਗਈ।
ਤੁਸੀਂ ਵੀ ਕਰੋ ਪੁੱਤ, ਕਲੈਪਿੰਗ ਕਰੋ, ਪਾਪਾ ਕਰਦੇ ਆ। ਹਾਂ।
ਪੁੰਨੀ ਦੀ ਸੋਹਣੀ ਜਿਹੀ ਸਾਈਕਲ ਹੀ ਆ ਗਈ ਭਾਈ।
ਚਲੋ ਹੁਣ ਚਲਾ ਕੇ ਵੀ ਦਿਖਾ ਦਿਓ ਇੱਕ।
ਚਲੋ ਹੁਣ ਚਲਾ ਕੇ ਦਿਖਾਓ, ਜ਼ੋਰ ਨਾਲ, ਜ਼ੋਰ ਨਾਲ।
ਪੈਡਲ ਮਾਰੋ, ਪੈਡਲ ਮਾਰੋ, ਮਾਰੋ, ਮਾਰੋ।
ਜ਼ੋਰ ਨਾਲ ਪੈਡਲ ਮਾਰੋ, ਜ਼ੋਰ ਲਾਓ, ਜ਼ੋਰ। ਹਜੇ ਥੋੜੀ ਜਿਹੀ ਉਹ ਕਰਦੀ ਹੈ ਨਾ।
ਝੱਕਦੀ ਜੀ ਆ, ਹੌਲੀ ਹੌਲੀ।
ਹੌਲੀ ਹੌਲੀ ਦੇਖੋ, ਇਹਨੇ ਤਾਂ ਭਜਾਈ ਫਿਰਨਾ ਹੈ। ਫਿਰ ਤਾਂ ਇਹਨੇ ਕਹਿਣਾ, ਅਸੀਂ ਕਹਿਣਾ ਵੀ ਰੁਕ ਜਾ, ਇਹਨੇ ਕਹਿਣਾ ਮੈਂ ਨਹੀਂ ਰੁਕਦੀ। ਮੈਂ ਤਾਂ ਹੁਣ ਗਾਹਾਂ ਜਾ ਕੇ ਰੁਕੂੰ।
ਖੁਸ਼ ਹੈ ਪੁੱਤ?
ਖੁਸ਼ ਹੈ, ਖੁਸ਼ ਵਰਗੀ ਖੁਸ਼।
ਮੇਰਾ ਪੁੱਤ ਬਹੁਤ ਖੁਸ਼ ਹੈ ਨਾ। ਚਲੋ ਵਾਹਿਗੁਰੂ, ਬਸ ਇੰਨੇ ਜੋਗੇ ਰਹੀਏ, ਅਸੀਂ ਆਪਣੇ ਬੱਚਿਆਂ ਦੀਆਂ ਰੀਝਾਂ ਪੂਰੀਆਂ ਕਰ ਸਕੀਏ, ਹਨਾ। ਬਹੁਤ ਟਾਈਮ ਬਾਅਦ ਅਸੀਂ, ਮਤਲਬ ਨਾ ਮੈਨੂੰ ਸੋਚ ਕੇ ਇਹ ਚੀਜ਼ ਤੋਂ ਨਾ ਕਈ ਵਾਰ ਰੋਣਾ ਜਿਹਾ ਆ ਜਾਂਦਾ ਨਾ, ਵੀ ਬਹੁਤ ਔਖਾ ਟਾਈਮ ਦੇਖ ਕੇ ਅਸੀਂ ਇੱਥੇ ਤੱਕ ਪਹੁੰਚੇ ਹਾਂ ਵੀ ਅਸੀਂ।
ਦੋਸਤੋ, ਜਦ ਅਸੀਂ ਪਹਿਲੀ ਸਾਈਕਲ ਹੀ ਲੈਣ ਲੱਗੇ ਤਾਂ ਨਾ ਇਹਨੂੰ, ਜਦ ਉਹ ਸਸਤੀ ਆਉਂਦੀ ਹੈ ਹਨਾ, ਉਦੋਂ ਸਾਡੇ ਕੋਲ ਰੁਪਈਆ ਹੀ 500 ਸੀਗਾ।
ਅਸੀਂ 500
ਉਦੋਂ ਵੀ ਇਹ ਸਾਈਕਲ ਹੀ ਦੇਖੀ ਸੀ ਅਸੀਂ ਹਨਾ, ਇਹ ਸਾਈਕਲ ਹੀ ਹੈਗੀ ਤੀ 1200 ਦੀ, ਤੇ ਸਾਡੇ ਕੋਲ ਪੈਸੇ 500 ਹੀ ਸੀ, ਤੇ ਅਸੀਂ ਤਾਂ ਕਰਕੇ ਫਿਰ ਉਹ ਦੂਈ ਉਹ ਦਵਾਤੀ ਸੀ ਇਹਨੂੰ, ਤੇ ਉਹ ਇਹਦੀ ਹੁਣ ਟੁੱਟ ਗਈ। ਤੇ ਚਲੋ ਹੁਣ ਪ੍ਰਮਾਤਮਾ ਨੇ ਇੰਨੇ ਜੋਗਾ ਕਰਿਆ।
ਅਸੀਂ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਵੀ ਵਾਹਿਗੁਰੂ ਨੇ ਸਾਨੂੰ ਇੰਨੇ ਜੋਗੇ ਕਰਤਾ ਵੀ ਅਸੀਂ ਆਪਣੇ ਬੱਚਿਆਂ ਦੀਆਂ ਰੀਝਾਂ ਪੂਰੀਆਂ ਕਰ ਸਕੀਏ, ਆਪਣੇ ਮਾਂ-ਬਾਪਾਂ ਦੀਆਂ ਰੀਝਾਂ ਪੂਰੀਆਂ ਕਰ ਸਕੀਏ, ਕਿਉਂਕਿ ਸਾਡੇ ਮਨ ਦੀ ਤਮੰਨਾ ਇਹ ਹੈ, ਕਿਉਂਕਿ ਪੈਸਾ ਆਪਾਂ ਜਿੰਨਾ ਮਰਜ਼ੀ ਕਮਾ ਲਓ, ਕਿਉਂਕਿ ਪੈਸਾ ਨਾਲ ਨਹੀਂ ਜਾਣਾ, ਹਨਾ। ਉਹੀ ਆ ਵੀ ਆਪਾਂ ਆਪਣੀ ਹੱਸ ਖੇਡ ਕੇ ਜ਼ਿੰਦਗੀ ਗੁਜ਼ਾਰੋ, ਆਪਣੇ ਬੱਚਿਆਂ ਨਾਲ ਮਸਤ ਰਹੋ, ਆਪਣੇ ਮਾਂ-ਬਾਪ ਨਾਲ ਮਸਤ ਰਹੋ, ਹਨਾ। ਤੇ ਬਸ ਸਾਡੇ ਦਿਲ ਦੀ ਇਹ ਤਮੰਨਾ ਹੁੰਦੀ ਹੈ ਵੀ ਅਸੀਂ ਹਰ ਇੱਕ ਨੂੰ ਖੁਸ਼ੀ ਦਈਏ, ਹਰ ਇੱਕ ਨੂੰ ਖੁਸ਼ੀ ਦਈਏ, ਵੀ ਆਪਣੇ ਮਾਂ-ਬਾਪ ਹੋਣ ਸਾਡੇ, ਚਾਹੇ ਆਪਣੇ ਬੱਚੇ ਹੋਣ, ਚਾਹੇ ਅਸੀਂ ਹਸਬੈਂਡ ਵਾਈਫ ਹਾਂ, ਸਾਨੂੰ ਇਹ ਖੁਸ਼ੀਆਂ ਹੀ ਮਾਇਨੇ ਰੱਖਦੀਆਂ, ਸਾਨੂੰ ਕੋਈ ਪੈਸਾ ਮਾਇਨੇ ਨਹੀਂ ਰੱਖਦਾ ਹੈਗਾ। ਬਸ ਚਲੋ ਵਾਹਿਗੁਰੂ ਦਾ ਸ਼ੁਕਰੀਆ ਵੀ ਅਸੀਂ ਇੱਥੇ ਤੱਕ ਆਏ ਹਾਂ, ਅਸੀਂ ਅੱਜ ਆਪਣੀ ਗੁੜੀਆ ਦੀ ਰੀਝ ਪੂਰੀ ਕਰੀ ਆ।
ਮਮਾ, ਸੋਹਣਾ ਪੁੱਤ। ਨਹੀਂ ਪੁੱਤ, ਆ ਦੇਖੋ, ਠੀਕ ਹੈ ਹੁਣ। ਚਲੋ। ਤੇ ਹੁਣ ਦੇਖਦੇ ਹਾਂ ਗੁਰਸਾਹਿਬ ਆ ਕੇ ਕੀ ਕਰਦਾ ਹੈ। ਤੇ ਚਲੋ ਕੋਈ ਨਹੀਂ, ਵੈਸੇ ਤਾਂ ਉਹਨੂੰ ਲੈ ਕੇ ਦੇਣ ਨੂੰ ਤਾਂ ਚਲੋ ਲੈ ਕੇ ਦੇ ਦਈਏ ਹਨਾ, ਪਰ ਅਸੀਂ ਸੋਚਦੇ ਹਾਂ ਵੀ ਬਰਥਡੇ ਨੂੰ ਇਹ ਲੈ ਕੇ ਦਈਏ, ਕਿਉਂਕਿ ਬਰਥਡੇ ਨੂੰ ਥੋੜਾ ਜਿਹਾ ਨਾ ਹੋ ਜਾਂਦਾ, ਕੋਈ ਸਪੈਸ਼ਲ ਚੀਜ਼ ਹੋ ਜਾਂਦੀ ਹੈ ਨਾ ਵੀ ਬਰਥਡੇ ਤੇ ਉਹਨੂੰ ਸਪੈਸ਼ਲ ਕਰੀਏ, ਕਿਉਂਕਿ ਅਸੀਂ ਬਰਥਡੇ ਤੇ ਉਹਦੇ ਤੇ ਕੇਕ ਨਹੀਂ ਕੱਟਦੇ ਹੈਗੇ, ਕਿਉਂਕਿ ਦਸੰਬਰ ਮਹੀਨੇ 'ਚ ਸਾਹਿਬਜ਼ਾਦਿਆਂ ਦੇ ਦਿਨ ਹੁੰਦੇ ਆ ਜਦੋਂ ਉਹਦਾ ਜਨਮ ਹੋਇਆ, ਤਾਂ ਕਰਕੇ ਅਸੀਂ ਸੋਚਦੇ ਹਾਂ ਵੀ ਚਲੋ ਸਾਈਕਲ ਇੱਕ ਉਹਨੂੰ ਗਿਫਟ ਕਰ ਦਈਏ, ਕਿਉਂਕਿ ਕੇਕ ਤਾਂ ਅਸੀਂ ਕਦੇ ਕੱਟਿਆ ਨਹੀਂ ਉਹਦੇ ਬਰਥਡੇ ਨੂੰ। ਪਹਿਲਾ ਬਰਥਡੇ ਸੀਗਾ, ਉਹਨੂੰ ਕੱਟਿਆ ਸੀਗਾ ਅਸੀਂ, ਬਾਕੀ ਨਹੀਂ ਅਸੀਂ ਕੇਕ ਨਹੀਂ ਕੱਟਦੇ। ਤੇ ਇਹਦੇ ਬਰਥਡੇ ਨੂੰ ਇਹ ਦੋ ਕੇਕ ਇਕੱਠੇ ਹੀ ਕੱਟ ਦਿੰਦੇ ਆ ਵੀ ਚਲੋ ਉਹਦੀ ਵੀ ਮਨ ਦੀ ਤਮੰਨਾ ਪੂਰੀ ਹੋ ਜਾਂਦੀ ਆ ਹਨਾ। ਤੇ ਬਾਕੀ ਚਲੋ ਠੀਕ ਹੈ ਜੀ, ਕਰੀਏ ਕੰਮ।
ਚਲੋ ਵੀ।
ਚਲੋ ਬੱਚਿਓ, ਤੁਸੀਂ ਚਲਾਓ ਸਾਈਕਲ, ਕਰੋ ਅੱਜ ਮਸਤੀ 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 ਹਨਾ, ਮਸਤੀ ਕਰੋ ਤੁਸੀਂ, ਠੀਕ ਆ? ਵੀਰੇ ਦੇ ਆਏ ਤੇ ਫਿਰ ਦੇਖਦੇ ਆਂ ਵੀਰਾ ਕੀ ਕਹਿੰਦਾ ਹੈ। ਲੱਗੀਏ ਕੰਮ।